ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਨਵੀਂ ਵੀਡੀਓ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਅੱਜ ਆਇਆ ਹਾਂ ਸ਼ੌਂਜ਼ਲੀਜ਼ੇ, ਇਸ ਨੂੰ ਸ਼ੌਂਜ਼ਲੀ ਗੇਟ ਵੀ ਕਿਹਾ ਜਾਂਦਾ ਹੈ। ਇਹ ਬਿਲਕੁਲ ਹੀ ਇੰਡੀਆ ਗੇਟ ਤਰ੍ਹਾਂ ਦਿਖਦਾ ਹੈ ਤੇ ਇਹਦੀ ਲੰਬਾਈ ਇੱਕ ਪਾਸੇ ਤੋਂ ਲੈ ਕੇ ਦੂਜੇ ਪਾਸੇ ਤੱਕ ਸੜਕ ਦੀ 2 ਕਿਲੋਮੀਟਰ ਹੈ, ਜੋ ਕਿ ਬਹੁਤ ਸੋਹਣਾ ਦਿਸਦਾ ਹੈ। ਮਿੰਨੀ ਮਿੰਨੀ ਬਾਰਿਸ਼ ਲੱਗੀ ਹੋਈ ਹੈ। ਜਦੋਂ ਮੈਂ ਘਰੋਂ ਨਿਕਲਿਆ ਤੇ ਛਤਰੀ ਵੀ ਨਹੀਂ ਲੈ ਕੇ ਆਇਆ, ਕਿਉਂਕਿ ਬਾਰਿਸ਼ ਨਹੀਂ ਸੀ। ਤੇ ਹੁਣ ਮੈਂ ਮਿੰਨੀ ਮਿੰਨੀ ਬਾਰਿਸ਼ ਵਿੱਚ ਭਿੱਜਦਾ ਹੋਇਆ ਅੱਗੇ ਵਧ ਰਿਹਾ ਹਾਂ। ਰੋਡ ਪਾਰ ਕਰਕੇ ਫਿਰ ਮੈਂ ਅੰਡਰਗਰਾਊਂਡ ਤੋਂ ਫਿਰ ਸ਼ਾਂਜ਼ਲੀ ਗੇਟ ਵੱਲ ਵਧਾਂਗਾ। ਇਹ ਹੈ ਜੀ ਸ਼ਾਂਜ਼ਲੀ ਗੇਟ, ਜਿਸ ਨੂੰ ਸ਼ਾਂਜ਼ਲੀਜ਼ੇ ਆਰਕ ਦੀ ਤ੍ਰਿਓਮਫ ਕਿਹਾ ਜਾਂਦਾ ਹੈ। ਮੈਂ ਹੁਣ ਜਾ ਰਿਹਾ ਹਾਂ ਅੰਡਰਗਰਾਊਂਡ ਥੱਲਿਓਂ ਦੀ, ਤੇ ਆਪਾਂ ਚੱਲਾਂਗੇ ਦੇਖਣ ਉੱਪਰ ਸ਼ਾਂਜ਼ਲੀ ਗੇਟ, ਆਰਕ ਦੀ ਤ੍ਰਿਓਮਫ। ਉੱਪਰ ਜਾ ਕੇ ਮੈਂ ਇਹਦੀ ਹਿਸਟਰੀ ਦੱਸਾਂਗਾ ਜਿੰਨੀ ਕਿ ਮੈਨੂੰ ਪਤਾ ਹੈ। ਅੱਜ 5 ਤਰੀਕ ਮੈਂ ਗਿਆ ਸੀ, 5 ਜੂਨ ਨੂੰ, ਤੇ ਟਿਕਟਾਂ ਬੰਦ ਨੇ ਉੱਪਰ ਜਾਣ ਦੀਆਂ। ਪਤਾ ਨਹੀਂ ਕਿਉਂ, ਅੱਜ ਸੈਰੇਮਨੀ ਹੈ ਕੋਈ ਇਹਨਾਂ ਦੀ, ਇਸ ਕਰਕੇ ਇਹਨਾਂ ਨੇ ਉੱਪਰ ਜਾਣਾ ਬੰਦ ਕੀਤਾ ਹੈ। ਇਹ ਜੀ ਆਰਕ ਦੀ ਤ੍ਰਿਓਮਫ। ਇਹ ਜਿਹੜਾ ਆਰਕ ਦੀ ਤ੍ਰਿਓਮਫ ਹੈ, ਇਹ ਨਪੋਲੀਅਨ ਨੇ ਸ਼ੁਰੂ ਕੀਤਾ ਸੀ ਬਣਵਾਉਣਾ। 1806 ਈਸਵੀ ਨੂੰ ਸ਼ੁਰੂ ਹੋਇਆ ਸੀ ਬਣਨਾ, ਕਿਉਂਕਿ 1805 ਈਸਵੀ ਵਿੱਚ ਦਸੰਬਰ ਵਿੱਚ ਨਪੋਲੀਅਨ ਦੀ ਆਰਮੀ ਨੇ ਇੱਕ ਵੱਡੀ ਜੰਗ ਜਿੱਤੀ ਸੀ ਆਸਟਰਲਿਟਜ਼, ਤੇ ਉਹਦੀ ਖੁਸ਼ੀ ਵਿੱਚ ਆਰਮੀ ਦੇ ਨਾਮ ਤੇ ਬਣਵਾਉਣਾ ਸ਼ੁਰੂ ਕੀਤਾ ਸੀ। ਪਰ ਅਫਸੋਸ ਇਸ ਗੱਲ ਦਾ ਹੈ ਕਿ ਜਦੋਂ ਨਪੋਲੀਅਨ 1830 ਈਸਵੀ ਵਿੱਚ ਪੂਰਾ ਹੋਇਆ ਬਣ ਕੇ ਪੂਰਾ, ਤੇ ਪੂਰੀ ਤਰ੍ਹਾਂ ਨਹੀਂ ਵੀ ਹੋਇਆ, ਤੇ ਨਪੋਲੀਅਨ ਇਸ ਨੂੰ ਦੇਖ ਨਹੀਂ ਸਕਿਆ, ਕਿਉਂਕਿ 1821 ਵਿੱਚ ਉਹ ਸੈਂਟ ਹੈਲਨ ਇੱਕ ਹੈ, ਉੱਥੇ ਸੀ, ਉੱਥੇ ਉਹ ਪੂਰਾ ਹੋ ਗਿਆ ਤੇ 1840 ਈਸਵੀ ਵਿੱਚ ਉਸ ਦੀ ਲਾਸ਼ ਨੂੰ ਇੱਥੋਂ ਲਿਜਾਂਦਾ ਗਿਆ, ਪਰ ਉਸ ਕੋਲ ਜਿੰਦੇ ਜੀ ਇਹ ਦੇਖ ਨਹੀਂ ਹੋਇਆ। ਦੇਖ ਲਓ, ਅਫਸੋਸ ਹੈ। ਤਾਂ ਹੀ ਇਹ ਜ਼ਿਆਦਾਤਰ ਇਹ ਤੁਸੀਂ ਦੇਖ ਰਹੇ ਹੋ, ਇਹ ਸਾਰੀਆਂ ਨਪੋਲੀਅਨ ਸਟਾਈਲ, ਰੋਮ ਸਟਾਈਲ ਬਣੀਆਂ ਹੋਈਆਂ ਹਨ। ਤੇ ਦੇ ਰਾਜੇ ਠੀਕ ਸੀ, ਜਿਨ੍ਹਾਂ ਨੇ ਆਪਣੀ ਆਰਮੀ ਵਾਸਤੇ ਬਹੁਤ ਕੁਝ ਕੀਤਾ। ਅੱਜ ਕੱਲ੍ਹ ਤੇ ਬਹੁਤ ਕੁਝ ਚੇਂਜ ਹੋ ਗਿਆ ਹੈ, ਬਹੁਤ ਕੁਝ ਬਦਲ ਗਿਆ ਹੈ। ਆਹ ਇਸ ਦੂਜੀ ਸਾਈਡ ਹੈ, ਇਸ ਤੋਂ ਅੰਦਰ ਜਾ ਕੇ ਦੇਖਾਂਗੇ। ਇੱਥੋਂ ਜਿਹੜੇ ਦਰਵਾਜ਼ੇ ਦੇਖ ਰਹੇ ਹੋ ਸੱਜੇ ਤੇ ਖੱਬੇ, ਇੱਥੋਂ ਜਿਹੜੇ ਲੋਕ ਉੱਪਰ ਜਾਂਦੇ ਨੇ ਵਿਜ਼ਿਟ ਕਰਨ, ਉੱਪਰ ਜਾਣ ਦੇ ਜਿਹੜੀ ਤੁਹਾਨੂੰ ਦੱਸਿਆ ਸੀ ਟਿਕਟ ਲੱਗਦੀ ਹੈ, ਪਰ ਉਹ ਅੱਜ ਬੰਦ ਹੈ, 5 ਤਰੀਕ ਨੂੰ ਕੋਈ ਸੈਰੇਮਨੀ ਹੈ। ਤੇ ਆਹ ਸਾਰੇ ਡਿਜ਼ਾਈਨ ਦੇਖੋ ਕਿੰਨੇ ਖੂਬਸੂਰਤ, ਕਿੰਨੇ ਵਧੀਆ ਲੱਗਦੇ ਨੇ ਤੇ ਕਿੰਨੀ ਮਿਹਨਤ ਨਾਲ ਕੀਤਾ ਗਿਆ ਕੰਮ ਆ, ਜਿਹੜਾ ਕਿ ਪੂਰਾ ਹੋਇਆ 25-30 ਸਾਲ 'ਚ। ਤੇ ਆਹ ਸਾਰੇ ਜਿਹੜੇ ਸ਼ਹੀਦ, ਜਿਹੜੇ ਫੌਜੀ ਸ਼ਹੀਦ ਨੇ, ਜਿਨ੍ਹਾਂ ਦੇ ਨਾਮ ਪਤਾ ਸੀ, ਜਿਨ੍ਹਾਂ ਦੀ ਪਹਿਚਾਣ ਪਤਾ ਸੀ ਫਰਾਂਸ ਰਾਜਿਆਂ ਨੂੰ, ਗੌਰਮੈਂਟ ਨੂੰ, ਉਹਨਾਂ ਦੇ ਨਾਂ ਲਿਖੇ ਹੋਏ ਨੇ। ਤੇ ਜਿਨ੍ਹਾਂ ਦਾ ਪਤਾ ਨਹੀਂ ਸੀ ਕੋਈ, ਜਿਹਨੂੰ ਆਪਾਂ ਕਹਿੰਦੇ ਲਵਾਰਿਸ ਲਾਸ਼ਾਂ, ਉਹ ਤੇ ਬਹੁਤ ਜ਼ਿਆਦਾ ਸੀ ਉਹ ਵੀ। ਤੇ ਇਹਨਾਂ ਵਿੱਚ ਸਾਡੇ ਜਿਹੜੀ ਪਹਿਲੀ ਜੰਗ ਹੋਈ ਸੀ, ਵਰਲਡ ਵਾਰ ਜੰਗ, ਉਹਦੇ ਵਿੱਚ ਵੀ ਸਾਡੇ ਇੰਡੀਅਨ ਤੇ ਦੂਜੀ ਵਰਲਡ ਵਾਰ ਜਿਹੜੀ ਹੋਈ ਸੀ ਸਿੱਖ ਉਹ ਹੈਗੇ ਸੀ। ਜਿਨ੍ਹਾਂ ਨੇ ਇਸ ਜੰਗ 'ਚ ਆਪਣੀਆਂ ਸ਼ਹੀਦੀਆਂ ਪਾਈਆਂ। ਸਿੱਖਾਂ ਨੇ ਜਿਹੜੇ ਪਹਿਲੇ ਦੂਜੀ ਵਰਲਡ ਵਾਰ 'ਚ ਇੱਥੇ ਆਏ ਸੀ, ਉਹਨਾਂ ਦੀ ਯਾਦ ਵਿੱਚ ਇੱਥੇ ਹਰ ਸਾਲ ਮਈ ਦੇ ਮਹੀਨੇ ਵਿੱਚ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ ਆਪਣੇ ਪੰਜਾਬੀਆਂ ਵੱਲੋਂ ਤੇ ਫਰੈਂਚ ਗੌਰਮੈਂਟ ਵੱਲੋਂ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰੇ ਡਿਜ਼ਾਈਨ ਹਨ ਤੇ ਜਿਹੜੀਆਂ ਛੋਟੀਆਂ ਛੋਟੀਆਂ ਮੂਰਤੀਆਂ ਡਿਜ਼ਾਈਨ ਨਾਲ ਬਣਾਈਆਂ ਗਈਆਂ ਹਨ, ਬਹੁਤ ਹੀ ਸੋਹਣੀਆਂ ਹਨ। ਤੇ ਅੱਜ ਤਾਂ ਫਿਰ ਮੌਸਮ ਖਰਾਬ ਹੈ, ਬਹੁਤ ਜ਼ਿਆਦਾ ਖਰਾਬ ਹੈ, ਹਵਾ ਬਹੁਤ ਚੱਲਦੀ ਪਈ ਹੈ। ਤੁਸੀਂ ਸੁਣ ਲਈ ਪਿੱਛੇ ਹੋਣੀ ਹੈ, ਹਵਾ ਬਹੁਤ ਚੱਲਦੀ ਪਈ ਤੇ ਨਾਲ ਨਾਲ ਬਾਰਿਸ਼ ਵੀ ਲੱਗੀ ਹੋਈ ਹੈ। ਤੇ ਆਹ ਚੈੱਕ ਕਰੋ ਜੀ ਡਿਜ਼ਾਈਨ ਤੁਸੀਂ, ਤੇ ਆਹ ਵੀ ਨਾਮ ਲਿਖੇ ਹੋਏ ਹਨ ਜਿਹੜੇ ਇੱਥੇ ਫੌਜੀ ਸ਼ਹੀਦ ਹੋਏ ਸਨ। ਤੇ ਮੈਂ ਆ ਗਿਆ ਹੁਣ ਸਾਹਮਣੇ ਜਿੱਥੋਂ ਐਂਟਰੀ ਹੁੰਦੀ ਹੈ। ਇੱਥੋਂ ਇਸ ਪਾਸਿਓਂ ਐਂਟਰੀ ਹੁੰਦੀ ਹੈ ਤੇ ਉਹ ਸਾਹਮਣੇ ਜੋ ਦੇਖ ਰਹੇ ਉਹ ਵੀ ਬੰਦ ਕੀਤਾ ਹੋਇਆ ਹੈ, ਕਿਉਂਕਿ ਇੱਥੇ ਸੈਰੇਮਨੀ ਚੱਲਦੀ ਪਈ ਹੈ। ਉੱਥੇ ਜਿਹੜੀ ਹੈ ਕਿ ਇੱਕ ਮਿਸਾਲ ਤੇ ਫੁੱਲ ਹਨ, ਉਹ ਮਿਸਾਲ ਚੱਲਦੀ ਰਹਿੰਦੀ ਹਰ ਟਾਈਮ। ਤੇ ਆਹ ਦੇਖੋ, ਇੱਥੇ ਸਾਰੇ ਪਾਸੇ ਇਹਨਾਂ ਨੇ ਬੰਦ ਕੀਤਾ ਹੋਇਆ ਹੈ ਤੇ ਮੈਂ ਜ਼ਿਆਦਾ ਇਹਨਾਂ ਦੇ ਮੂੰਹ ਨਹੀਂ ਦਿਖਾ ਰਿਹਾ, ਜ਼ੂਮ ਜ਼ਿਆਦਾ ਨਹੀਂ ਕੀਤਾ ਕਿਉਂਕਿ ਸੈਰੇਮਨੀ ਚੱਲ ਰਹੀ ਹੈ। ਤੇ ਨਾਲ ਹੀ ਮੇਰੇ ਖੱਬੇ ਪਾਸੇ ਪੁਲਿਸ ਵਾਲੇ ਖੜ੍ਹੇ ਹੋਏ ਹਨ, ਜਿਨ੍ਹਾਂ ਨੇ ਕਿ ਰਸਤਾ ਬੰਦ ਕੀਤਾ ਹੋਇਆ ਹੈ ਕਿ ਕੋਈ ਅੱਗੇ ਨਾ ਜਾ ਸਕੇ। ਤੇ ਉਹ ਦੇਖੋ ਜਿਹੜਾ ਸਾਹਮਣੇ ਜਿਸਦਾ ਐਫਲ ਟਾਵਰ।
ਮੈਂ ਹੁਣ ਜਾ ਰਿਹਾ ਵਾਪਸ ਤੇ ਵਾਪਸ ਜਾ ਕੇ ਤੁਹਾਨੂੰ ਦਿਖਾਉਣਾ ਵਾਂ ਜਿਹਨੂੰ ਕਿ ਐਵਨਿਊ ਕਿਹਾ ਜਾਂਦਾ ਸ਼ੌਂਜ਼ਲੀਜ਼ੇ, ਮਹਿੰਗਾ ਐਵਨਿਊ ਸ਼ੌਂਜ਼ਲੀਜ਼ੇ। ਦੇਖੋ, ਇੱਥੇ ਦੁਨੀਆ ਦੀਆਂ ਹਰੇਕ ਦੁਕਾਨਾਂ, ਮਹਿੰਗੀਆਂ ਤੋਂ ਮਹਿੰਗੀਆਂ ਸ਼ੋਪਾਂ ਹੈਗੀਆਂ ਨੇ। ਰੋਲੈਕਸ ਤੋਂ ਲੈ ਕੇ ਹਰੇਕ ਜਿਹੜੀ ਮਹਿੰਗੀ ਸ਼ੋਪ ਇੱਥੇ ਹੈ। ਤੇ ਇਹ ਸਾਰੀਆਂ ਸ਼ੋਪਾਂ ਜਿਹੜੀਆਂ ਨੇ, ਇਹ ਡਿਊਟੀ ਫਰੀ ਨੇ। ਇੱਥੋਂ ਤੁਸੀਂ ਲਵੋ ਤੇ ਏਅਰਪੋਰਟ 'ਤੇ ਤੁਹਾਨੂੰ ਕੋਈ ਟੈਕਸ ਨਹੀਂ ਪੈਂਦਾ ਇਹਨਾਂ ਦਾ। ਤੇ ਇਹ ਆਰਕ ਦੀ ਤ੍ਰਿਓਮਫ ਦੇ ਸਾਹਮਣੇ ਜਿਹੜੇ ਆ 2 ਕਿਲੋਮੀਟਰ ਤੱਕ ਸਾਈਡਾਂ 'ਤੇ ਇੱਦਾਂ ਹੀ ਦਰਖਤ ਲੱਗੇ ਹੋਏ ਨੇ, ਬਹੁਤ ਸੋਹਣਾ ਲੱਗਦਾ ਹੈ। ਇਹ ਸਿੱਧਾ ਜਾਂਦਾ ਹੈ ਕੌਨਕੋਰ ਨੂੰ। ਅੱਜ ਮੌਸਮ ਸਾਫ਼ ਨਹੀਂ, ਨਹੀਂ ਤੇ ਮੈਂ ਤੁਹਾਨੂੰ ਉੱਥੋਂ ਦੂਰ ਜਾ ਕੇ ਦਿਖਾਉਂਦਾ, ਪਰ ਹੁਣ ਬਾਰਿਸ਼ ਲੱਗੀ ਹੋਈ ਹੈ। ਦੇਖੋ, ਵੱਡੇ ਵੱਡੇ ਸਟੋਰ ਤੇ ਐਪਲ ਦਾ ਸਟੋਰ ਵੀ ਹੈ ਇੱਥੇ। ਆਹ ਦੇਖੋ ਐਪਲ ਦਾ ਸਟੋਰ। ਜਦੋਂ ਕੋਈ ਨਵਾਂ ਆਈਫੋਨ ਆਉਂਦਾ ਹੈ ਤਾਂ ਇੱਥੇ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ ਲਾਈਨਾਂ ਲੱਗ ਜਾਂਦੀਆਂ, ਲੋਕੀ ਬਾਹਰ ਸੌਂਦੇ ਨੇ। ਦੇਖ ਲਓ, ਇੰਨੀ ਬਾਰਿਸ਼ ਤੇ ਤਾਂ ਵੀ ਟੂਰਿਸਟ ਬਹੁਤ ਨੇ, ਖਾਸ ਕਰ ਸਾਡੇ ਇੰਡੀਅਨ ਟੂਰਿਸਟ ਵੀ ਬਹੁਤ ਜ਼ਿਆਦਾ ਨੇ। ਸਾਡੇ ਸਰਦਾਰ ਵੀਰ ਵੀ ਬਹੁਤ ਦੇਖੇ ਨੇ। ਇਹ ਕਾਫੀ ਵੱਡਾ ਸਟੋਰ ਹੈ ਜੀ। ਇਹ ਸਟੋਰ ਯੂਐਸ ਲੋਂ ਦਾ ਬਹੁਤ ਹੀ ਵੱਡਾ ਸਟੋਰ ਹੈ। ਤੇ ਸਾਹਮਣੇ ਤੁਸੀਂ ਰੋਲੈਕਸ ਦਾ ਸਟੋਰ ਵੀ ਦੇਖੋਗੇ। ਮਤਲਬ ਕਿ ਦੁਨੀਆ ਦੇ ਹਰੇਕ ਮਹਿੰਗੇ ਸਟੋਰ ਇੱਥੇ ਨੇ। ਤੇ ਇਹ ਇਲਾਕਾ ਵੀ ਬਹੁਤ ਜ਼ਿਆਦਾ ਮਹਿੰਗਾ ਹੈ। ਆਮ ਆਦਮੀ ਇੱਥੇ ਨਾ ਤਾਂ ਇੱਥੇ ਘਰ ਲੈ ਸਕਦਾ ਹੈ, ਨਾ ਤਾਂ ਇੱਕ ਕਮਰਾ ਵੀ ਲੈ ਸਕਦਾ ਹੈ। ਤੇ ਤੁਹਾਨੂੰ ਇੰਨਾ ਤਾਂ ਪਤਾ ਹੀ ਹੈ ਕਿ ਪੈਰਿਸ ਜਿਹੜਾ ਸ਼ਹਿਰ ਹੈ, ਉੱਦਾਂ ਵੀ ਬਹੁਤ ਮਹਿੰਗਾ ਹੈ। ਪੈਰਿਸ ਸ਼ਹਿਰ ਚਾਹੇ ਸ਼ੌਂਜ਼ਲੀਜ਼ੇ ਹੋ ਗਿਆ ਜਾਂ ਦੂਜੇ ਪਾਸੇ ਹੋ ਗਿਆ, ਬਹੁਤ ਮਹਿੰਗਾ ਹੈ। ਇੱਕ ਕਮਰਾ ਜੇ ਆਪਾਂ 10 ਮੀਟਰ ਲੈਣਾ ਹੋਵੇ ਪੈਰਿਸ ਦੇ ਵਿੱਚ, ਉਹਦਾ ਘੱਟੋ ਘੱਟ ਕਿਰਾਇਆ 600-700 ਯੂਰੋ ਤੋਂ ਸ਼ੁਰੂ ਹੁੰਦਾ ਹੈ ਜਾਂ 500 ਸ਼ੁਰੂ ਹੁੰਦਾ ਹੈ, ਜੇ ਘੱਟੋ ਘੱਟ ਤੁਹਾਨੂੰ ਮਿਲ ਜੇ ਇੱਕ ਕਮਰੇ ਦਾ ਕਿਰਾਇਆ 10 ਮੀਟਰ ਦਾ, ਤੇ 10 ਮੀਟਰ ਕੁਛ ਵੀ ਨਹੀਂ ਹੁੰਦਾ। ਇਹ ਸਟੋਰ ਹੈ ਜੀ ਪਾਰੀਸ ਸਾਂ ਜਰਮਾਂ ਦਾ, ਲੰਘ ਕੇ ਗਿਆ ਜਿਹੜਾ, ਜਿਨ੍ਹਾਂ ਨੇ ਹੁਣ ਯੂਰਪ ਲੀਗ ਜਿੱਤਿਆ ਹੈ। ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਫਰਾਂਸ ਦੇ ਕਲੱਬ ਨੇ ਜਿੱਤਿਆ ਹੈ, ਪਰ ਨਾਲ ਨਾਲ ਹੀ ਇੱਥੇ ਬਹੁਤ ਜ਼ਿਆਦਾ ਹੀ ਤੋੜ ਭੰਨ ਕੀਤੀ ਹੈ ਜਿਹੜੇ ਸ਼ਰਾਰਤੀ ਅਨਸਰ ਨੇ। ਇਹ ਸਟੋਰ ਨੇ ਜੀ, ਇਹ ਮਹਿੰਗੇ ਮਹਿੰਗੇ ਸਟੋਰ ਨੇ। ਇਹਨਾਂ ਦੇ ਅੰਦਰ ਤੁਹਾਨੂੰ ਗੈਲਰੀ ਵਿੱਚ ਵੀ ਲੈ ਕੇ ਚੱਲਾਂਗਾ ਤੇ ਦੇਖਾਂਗੇ ਅੰਦਰ ਦਾ ਕੀ ਮਾਹੌਲ ਹੈ।
ਬਾਰਿਸ਼ ਹਜੇ ਵੀ ਲੱਗੀ ਏ, ਬਾਰਿਸ਼ ਨਹੀਂ ਹਟ ਰਹੀ। ਕੋਈ ਇਹੋ ਜਿਹਾ ਮਾਹੌਲ ਏ ਆਲੇ ਦੁਆਲੇ ਦਾ। ਬਾਰਿਸ਼ ਵਿੱਚ ਵੀ ਲੋਕੀ ਜਿਹੜੇ ਘੁੰਮਦੇ ਫਿਰਦੇ ਨੇ। ਆਹ ਅਸੀਂ ਆ ਗਏ ਗੈਲਰੀ 'ਚ ਅੰਦਰ। ਇੱਥੇ ਬਾਹਰ ਵੀ ਮੈਕਡੋਨਲਡ ਹੈ, ਕੁਇਕ ਹੈ, ਤੇ ਇੱਕ ਅੰਦਰ ਵੀ ਮੈਕਡੋਨਲਡ ਹੈਗਾ। ਕਾਫੀ ਸੋਹਣੀ ਗੈਲਰੀ ਬਣਾਈ ਹੋਈ ਹੈ। ਮੈਂ ਜਾ ਰਿਹਾ ਹੁਣ ਆਪਣੇ ਅਗਲੇ ਪੜਾਅ ਵੱਲ, ਯਾਨੀ ਕਿ ਨੈਕਸਟ ਸਟਾਪ ਵੱਲ, ਜਿੱਥੇ ਕਿ ਮੈਟਰੋ ਨੰਬਰ 6 ਜਾਂਦੀ ਹੈ। ਹਾਂਜੀ, ਜਿੱਥੇ ਮੈਟਰੋ ਨੰਬਰ 6 ਐਫਲ ਟਾਵਰ ਜਿੱਥੇ, ਉੱਥੇ ਚੱਲੇ ਹੁਣ ਤੇ ਦਿਖਾਉਂਦੇ ਆ। ਮੈਂ ਉਤਰ ਗਿਆ ਹੁਣ ਤੁਰਕਾਦੇਰੋ। ਇੱਥੋਂ ਆਪਾਂ ਬਾਹਰ ਨਿਕਲਾਂਗੇ ਤੇ ਬਾਹਰ ਜਾ ਕੇ ਦੇਖਾਂਗੇ ਪਹਿਲਾਂ ਤੇ ਬਾਰਿਸ਼ ਹਟੀ ਏ ਕਿ ਨਹੀਂ ਹਟੀ। ਮੈਂ ਹੁਣ ਤੁਰਕਾਦੇਰੋ ਉਤਰਦਿਆਂ ਹੀ ਪਹਿਲਾਂ ਤਾਂ ਇੱਕ ਕੌਫੀ ਪੀਤੀ ਤੇ ਨਾਲ ਹੀ ਲਈ ਇੱਕ ਛਤਰੀ, ਕਿਉਂਕਿ ਬਾਰਿਸ਼ ਇਹ ਸਾਰਾ ਦਿਨ ਇੱਦਾਂ ਹੀ ਰਹਿਣੀ ਹੈ ਤੇ ਭਿੱਜਣ ਨਾਲ ਜ਼ਰੂਰੀ ਹੈ ਕਿ ਆਪਾਂ ਛਤਰੀ ਲੈ ਲਈਏ। ਇਹ ਨੁਕਸਾਨ ਹੁੰਦਾ ਜਦੋਂ ਆਪਾਂ ਸੋਚਦੇ ਹਾਂ ਕਿ ਬਾਰਿਸ਼ ਨਹੀਂ ਆਉਣੀ ਤੇ ਫਿਰ ਬਾਰਿਸ਼ ਆ ਜਾਂਦੀ ਹੈ, ਕਿਉਂਕਿ ਇਹਨਾਂ ਦੇਸ਼ਾਂ ਵਿੱਚ ਬਾਰਿਸ਼ ਦਾ, ਮੌਸਮ ਦਾ ਕੋਈ ਭਰੋਸਾ ਨਹੀਂ। ਦੇਖੋ ਜੀ, ਸਾਹਮਣੇ ਹੁਣ ਸਾਡੇ ਐਫਲ ਟਾਵਰ।
ਮੈਂ ਹਾਂ ਇਸ ਟਾਈਮ ਬਿਲਕੁਲ ਐਫਲ ਟਾਵਰ ਦੇ ਸਾਹਮਣੇ, ਤਰੋਕਾਦੇਰੋ, ਤੇ ਤਰੋਕਾਦੇਰੋ ਵੀ ਕਹਿੰਦੇ ਨੇ। ਇੱਥੇ ਬਹੁਤ ਸਾਰੀਆਂ ਫਿਲਮਾਂ, ਬਹੁਤ ਸਾਰੀਆਂ ਸ਼ੂਟਿੰਗਾਂ ਹੁੰਦੀਆਂ ਨੇ। ਇਹਨੂੰ ਲਵਰ ਪੁਆਇੰਟ ਵੀ ਕਿਹਾ ਜਾਂਦਾ ਹੈ, ਪਰ ਇਹ ਵੀ ਇੱਕ ਵਾਰੀ ਟੁੱਟ ਕੇ ਬਣਿਆ ਹੈ। ਪਹਿਲਾਂ ਇੱਥੇ ਪੈਲੇਸ ਹੁੰਦਾ ਸੀ, 1935 ਵਿੱਚ ਤੋੜ ਕੇ ਇਹਨੂੰ ਦੁਬਾਰਾ ਇੱਥੇ ਮਿਊਜ਼ੀਅਮ, ਥੀਏਟਰ ਤੇ ਸਭ ਇਹ ਬਣਾਇਆ ਗਿਆ। ਤੇ ਇੰਨਾ ਸੋਹਣਾ ਵਿਊ ਆਉਂਦਾ ਹੈ ਇੱਥੋਂ ਤਰੋਕਾਦੇਰੋ ਤੋਂ ਸਾਹਮਣੇ ਖੜ੍ਹ ਕੇ ਟਾਵਰ ਨੂੰ ਦੇਖਣਾ, ਤੇ ਬਹੁਤ ਹੀ ਸੋਹਣਾ ਨਜ਼ਾਰਾ ਹੈ। ਤੇ ਇਹਨਾਂ ਦੀ ਖਾਸੀਅਤ ਇਹ ਹੈ ਇਹਨਾਂ ਦੇਸ਼ਾਂ ਦੀ ਕਿ ਇਹ ਦਰਖਤ ਨਹੀਂ ਵੱਢਦੇ, ਸਾਰੇ ਪਾਸੇ ਹਰਿਆ ਭਰਿਆ ਤੇ ਘਾਹ ਹੈ, ਜਿਹੜੇ ਕਿ ਸਾਨੂੰ ਸਾਹ ਦਿੰਦੇ ਨੇ, ਸਾਨੂੰ ਜੀਵਨ ਦਿੰਦੇ ਨੇ। ਤੇ ਦਰਖਤ ਜ਼ਰੂਰ ਲਾਉਣੇ ਚਾਹੀਦੇ ਨੇ, ਵੱਢਣੇ ਨਹੀਂ ਚਾਹੀਦੇ। ਪਰ ਸਾਡੇ ਜ਼ਿਆਦਾਤਰ ਪੰਜਾਬ 'ਚ ਸਾਡੇ ਘਰਾਂ 'ਚ ਦਰਖਤ ਖਤਮ ਹੀ ਹੋ ਗਏ ਨੇ। ਇਹ ਮੈਂ ਹੁਣ ਥੱਲੇ ਐਫਲ ਟਾਵਰ ਦੇ ਵੱਲ ਜਾਂਦਾ ਪਿਆ ਤੇ ਥੱਲੋਂ ਮੈਂ ਬਣਾ ਰਿਹਾ ਹੁਣ ਵੀਡੀਓ। ਤੇ ਇਹ ਪਹਿਲੀ ਮੰਜ਼ਿਲ ਹੈ ਟਾਵਰ ਦੀ ਤੇ ਇਹ ਦੂਜੀ ਮੰਜ਼ਿਲ ਹੈ। ਇਸ ਦੀ ਪਹਿਲੀ ਮੰਜ਼ਿਲ 'ਤੇ ਰੈਸਟੋਰੈਂਟ ਤੇ ਦੁਕਾਨਾਂ, ਸੋਨੇ ਦੀ ਦੁਕਾਨਾਂ ਹੈਗੀਆਂ ਨੇ, ਦੂਜੀ 'ਤੇ ਵੀ ਸ਼ਾਇਦ ਹੈ ਨੇ। ਤੇ ਆਪਾਂ ਚੱਲਦੇ ਹਾਂ ਅੱਗੇ ਤੇ ਨਾਲ ਨਾਲ ਮੈਂ ਤੁਹਾਡੇ ਨਾਲ ਗੱਲ ਕਰਨਾ। ਆਹ ਦੇਖੋ ਘਾਹ ਕਿੰਨਾ ਸੋਹਣਾ ਹੈ ਤੇ ਕਿੰਨੇ ਸੋਹਣੇ ਫੁੱਲ ਬੂਟੇ ਨੇ, ਤੇ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ। ਤੇ ਮੈਂ ਜਦੋਂ ਸ਼ਾਂਜ਼ਲੀ ਗੇਟ ਜਦੋਂ ਬਾਹਰ ਨਿਕਲਿਆ ਮੈਟਰੋ ਤੋਂ, ਪਹਿਲਾਂ ਤਾਂ ਮੇਰੀ ਟਿਕਟ ਚੈੱਕ ਹੋਈ ਤੇ ਫਿਰ ਨਾਲ ਦੀ ਨਾਲ ਮੈਨੂੰ ਮਾਮਿਆਂ ਨੇ ਸਾਈਡ 'ਤੇ ਲਾ ਲਿਆ, ਕਿਉਂਕਿ ਮੈਂ ਟੋਪੀ ਪਾਈ ਹੋਈ ਸੀ। ਤੇ ਨਾਲ ਦੀ ਨਾਲ ਉਹਨਾਂ ਨੇ ਮੇਰੇ ਕੋਲ ਪੇਪਰ ਮੰਗੇ, ਕਾਗਜ਼ ਮੰਗੇ ਤੇ ਮੈਂ ਪਰਸ ਦੇਖਿਆ, ਮੇਰਾ ਕਾਰਡ ਨਹੀਂ ਸੀ, ਮੇਰਾ ਲਾਇਸੈਂਸ ਸੀ। ਤੇ ਮੈਂ ਲਾਇਸੈਂਸ ਦੇਖਿਆ ਤੇ ਵਾਇਰਲੈਸ ਕੀਤੀ ਤੇ ਮੈਨੂੰ 5-10 ਮਿੰਟ ਲਾਏ ਤੇ ਫਿਰ ਕਹਿੰਦੇ ਮਿਸ you, ਤੁਸੀਂ ਜਾ ਸਕਦੇ ਹੋ। ਪਰ ਉਹ ਕਾਹਦੇ ਵਾਸਤੇ? ਸਿਰਫ ਮੈਂ ਟੋਪੀ ਪਾਈ ਸੀ, ਕਿਉਂਕਿ ਟੋਪੀ ਜਿਹਨੇ ਪਾਈ ਹੁੰਦੀ ਉੱਤੇ ਚੱਕ ਜ਼ਿਆਦਾ ਜਾਂਦਾ ਹੈ। ਮੈਂ ਬਾਰਿਸ਼ ਸੀ, ਬਾਰਿਸ਼ ਲੱਗੀ ਹੋਈ ਸੀ ਤੇ ਮੈਂ ਟੋਪੀ ਪਾ ਲਈ। ਤੇ ਇਸ ਕਰਕੇ ਜਿਹੜਾ ਮੇਰਾ ਭਰਾ ਇੱਥੇ ਦੇਖਦਾ ਹੈ ਵੀਡੀਓ ਮੇਰੀ ਫਰਾਂਸ 'ਚ, ਟੋਪੀ ਘੱਟ ਪਾਓ, ਟੋਪੀ ਨੂੰ ਅਵੋਇਡ ਕਰੋ, ਕਿਉਂਕਿ ਟੋਪੀ ਨਾਲ ਬੰਦਾ ਜ਼ਿਆਦਾ ਚੈੱਕ ਹੁੰਦਾ ਹੈ।
ਬਾਕੀ ਇੱਕ ਹੋਰ ਜ਼ਰੂਰੀ ਗੱਲ, ਇਹਨਾਂ ਨੂੰ ਪਤਾ ਹੈ ਜਦੋਂ ਤੁਸੀਂ ਕਹਿੰਦੇ ਹੋ ਔਨ ਪੇਪਰ ਨਾਮ ਦਿਖਾਓ, ਜਦੋਂ ਤੁਸੀਂ ਕਹਿੰਦੇ ਹੋ ਸਿੰਘ, ਆਪਣਾ ਨਾਮ ਦੱਸਦੇ ਹੋ ਸਿੰਘ, ਤੇ ਉਹ ਪਛਾਣ ਲੈਂਦੇ ਹਨ ਕਿ ਤੁਸੀਂ ਇੰਡੀਆ ਤੋਂ ਹੋ, ਪੰਜਾਬੀ ਹੋ, ਤੇ ਨਾਲ ਹੀ ਉਹ ਖੁਸ਼ ਹੋ ਜਾਂਦੇ ਹਨ। ਖਾਸ ਕਰ ਇਹਨਾਂ ਐਫਲ ਟਾਵਰ ਦੇ ਲਾਗੇ ਜਾਂ ਤਰੋਕਾਦੇਰੋ ਹੋ ਗਿਆ, ਡਿਜ਼ਨੀਲੈਂਡ ਹੋ ਗਿਆ, ਜਾਂ ਉੱਧਰ ਬਾਰਬੈਸ ਹੋ ਗਿਆ ਜਿੱਥੇ ਵੱਡੀ ਚਰਚ ਹੈ, ਉਹਦੇ ਲਾਗੇ ਤਾਗੇ ਬੜੇ ਪੰਜਾਬੀ ਕੰਮ ਕਰਦੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਸਿੰਘ ਪੰਜਾਬੀ ਨੇ ਤੇ ਇਹ ਕੋਈ ਵੀ ਮਾੜਾ ਕੰਮ ਨਹੀਂ ਕਰਦੇ, ਆਪਣੀ ਮਿਹਨਤ ਕਰਦੇ ਨੇ ਤੇ ਕੰਮ ਕਰਦੇ ਨੇ ਤੇ ਆਪਣੀ ਰੋਟੀ ਕਮਾਉਂਦੇ ਨੇ। ਇਹ ਸਾਹਮਣੇ ਤਰੋਕਾਦੇਰੋ ਥੱਲੇ ਐਫਲ ਟਾਵਰ ਰਸਤਾ ਜਾਂਦਾ ਹੈ। ਪੁਲ ਦੇ ਉੱਪਰ ਹਾਂ, ਪੁਲ ਬੰਦ ਕੀਤਾ ਹੋਇਆ ਫਿਲਹਾਲ ਇਹਨਾਂ ਨੇ, ਖੁੱਲ੍ਹਿਆ ਨਹੀਂ ਹਜੇ ਤੱਕ, ਕਿਉਂਕਿ ਇੱਥੇ ਓਲੰਪਿਕ ਗੇਮਾਂ ਹੋਈਆਂ ਸੀ, ਜਿਹੜੀ ਤੁਹਾਨੂੰ ਪਤਾ ਹੀ ਹੈ, ਉਹਦੇ ਕਰਕੇ ਬੰਦ ਕੀਤਾ ਸੀ, ਹਜੇ ਤੱਕ ਨਹੀਂ ਖੁੱਲ੍ਹਾ। ਉਹਦੇ ਕਰਕੇ ਸਾਰੀਆਂ ਪਾਰਕਾਂ ਵੀ ਬੰਦ ਕੀਤੀਆਂ ਨੇ ਇੱਥੇ। ਤੇ ਉਹ ਸਾਹਮਣੇ ਤਰੋਕਾਦੇਰੋ ਹੈ, ਕਿੰਨਾ ਸੋਹਣਾ ਵਿਊ ਹੈ। ਤੇ ਪਾਰਕਾਂ ਵੀ ਬੰਦ ਨੇ ਤੇ ਇੱਧਰ ਵੀ ਪਾਰਕਾਂ ਬੰਦ ਨੇ ਤੇ ਦੂਜੇ ਪਾਸੇ ਵੀ ਪਾਰਕਾਂ ਬੰਦ ਨੇ ਟਾਵਰ ਦੇ, ਕਿਉਂਕਿ ਉੱਥੋਂ ਅਜੇ ਸਮਾਨ ਚੱਕੀ ਜਾਂਦੇ ਨੇ। ਤੇ ਇਹ ਆ ਗਏ ਜੀ ਸ਼ਿਪ, ਜਿਨ੍ਹਾਂ ਵਿੱਚ ਤੁਸੀਂ ਬਹਿ ਕੇ ਸਫ਼ਰ ਕਰ ਸਕਦੇ ਹੋ। ਵਿੱਚੇ ਰੈਸਟੋਰੈਂਟ ਨੇ ਤੇ ਇਹ ਟੂਰ ਦਿੰਦੇ ਨੇ ਵਿੱਚੋਂ ਵਿੱਚੋਂ, ਗਾਈਡ ਵੀ ਨਾਲ ਹੁੰਦਾ, ਜਾਂ ਗਾਈਡ ਲੈਣਾ ਲੈ ਲਓ, ਨਹੀਂ ਤੇ ਗਾਈਡ ਤੋਂ ਬਿਨਾਂ ਵੀ ਤੁਸੀਂ ਲੈ ਸਕਦੇ ਹੋ। ਇਹ ਟੂਰ ਜਿਹੜੇ ਚਰਚ ਤੋਂ ਸਾਰਾ ਇੱਧਰ ਸਾਰਾ ਟੂਰ ਕਰਾਉਂਦੀ ਹੈ ਟਾਵਰ ਦਾ ਨਹਿਰ ਦੇ ਵਿੱਚ, ਜ਼ਿਆਦਾ ਮਹਿੰਗੀ ਵੀ ਨਹੀਂ ਹੈ। ਮੈਂ ਹੁਣ ਐਫਲ ਟਾਵਰ ਦੇ ਸਾਹਮਣੇ ਬਿਲਕੁਲ ਤਰੋਕਾਦੇਰੋ ਵਾਲੀ ਸਾਈਡ ਤੋਂ ਖੱਬੇ ਪਾਸੇ ਆਇਆ ਹਾਂ, ਬਿਲਕੁਲ ਥੋੜ੍ਹੀ ਦੂਰ ਹੀ। ਇੱਥੇ ਵੀ ਸ਼ਹੀਦਾਂ ਵਾਸਤੇ ਉਹਨਾਂ ਨੂੰ ਯਾਦ ਵਿੱਚ ਬੋਰਡ ਲੱਗਾ ਹੋਇਆ ਤੇ ਉਹਨਾਂ ਦੀ ਯਾਦ ਵਿੱਚ ਇੱਥੇ ਵੀ ਇਹਨਾਂ ਨੇ ਤਾਮ ਝਾਮ ਲਾਈਟਾਂ ਲੂਟਾਂ ਲਾਈਆਂ ਹੋਈਆਂ ਹਨ ਉਹਨਾਂ ਦੀ ਯਾਦ ਵਿੱਚ।
ਮੈਂ ਹੁਣ ਜਾ ਰਿਹਾ ਅੰਦਰ, ਐਂਟਰੀ ਕਰਨ ਲੱਗਾ ਵਾਂ। ਅੱਜ ਬਾਰਿਸ਼ ਹੀ, ਰਸ਼ ਘੱਟ ਹੀ, ਐਂਟਰ ਹੋ ਗਿਆ ਹੁਣ ਮੈਂ। ਤੇ ਆਹ ਟਿਕਟਾਂ ਦੇ ਪ੍ਰਾਈਜ਼ ਨੇ, ਤੁਸੀਂ ਪੌਜ਼ ਕਰਕੇ ਦੇਖ ਲਿਓ ਕਿੰਨੇ ਪ੍ਰਾਈਜ਼ ਨੇ। ਸ਼ਾਇਦ 36 ਯੂਰੋ ਤੇ 10 ਸੈਂਟ ਨੇ ਤੀਜੇ ਫਲੋਰ ਦੀ, ਜੇ ਤੁਸੀਂ ਲਿਫਟ 'ਤੇ ਜਾਣਾ। ਜੇ ਤੁਸੀਂ ਪੌੜੀਆਂ ਤੋਂ ਜਾਣਾ ਫਿਰ ਥੋੜ੍ਹੇ ਨੇ। ਬਾਰਿਸ਼ ਤੇਜ਼ ਹੋ ਗਈ ਹੈ ਤੇ ਨਾਲ ਨਾਲ ਹਵਾ ਵੀ ਚੱਲਦੀ ਪਈ ਹੈ, ਤੇ ਜਿਹਦੇ ਕਰਕੇ ਥੋੜ੍ਹੀ ਡਿਸਟਰਬੈਂਸ ਵੀ ਆਉਂਦੀ ਹੈ ਜਦੋਂ ਵੀਡੀਓ ਆਵਾਜ਼ ਆਉਂਦੀ ਹੈ, ਤੇ ਉਹਦੇ ਵਾਸਤੇ ਸੋਰੀ ਮੰਗਦਾ ਤੁਹਾਡੇ ਕੋਲ। ਤੇ ਹਾਂ, ਮੈਂ ਬਿਲਕੁਲ ਟਾਵਰ ਥੱਲੇ ਆ ਗਿਆ ਹੁਣ। ਤੇ ਬਾਰਿਸ਼, ਪਾਣੀ ਥੱਲੇ ਡਿੱਗ ਰਿਹਾ ਹੈ ਸਾਰਾ। ਚਲੋ ਆਪਾਂ ਛਤਰੀ ਹੈ ਕੋਲ, ਚਲੋ ਫਿਰ ਵੀ ਕੈਮਰੇ ਤੇ ਉੱਪਰ ਛਿੱਟੇ ਤੇ ਪੈਂਦੇ ਹੀ ਨੇ। ਐਫਲ ਟਾਵਰ ਨੂੰ ਬਣਾਉਣ ਦਾ ਨਾਂ ਗੁਸਤਾਵ ਐਫਲ ਹੈ, ਜਿਸ ਨੂੰ ਬਣਾਉਣ ਲੱਗੇ 2 ਸਾਲ 2 ਮਹੀਨੇ ਤੇ 5 ਦਿਨ ਲੱਗੇ। ਇਹ ਸ਼ੁਰੂ ਕੀਤਾ 1887, 1899 ਵਿੱਚ ਇੰਜੀਨੀਅਰ ਗੁਸਤਾਵ ਐਫਲ ਨੇ ਬਣਾਇਆ, ਜਿਹਦੇ ਵਿੱਚ ਜਿਹੜਾ ਮਟੀਰੀਅਲ ਲੱਗਾ ਹੈ, ਬਹੁਤ ਹੀ ਜ਼ਬਰਦਸਤ ਮਟੀਰੀਅਲ ਲੱਗਾ ਜਿਹੜਾ ਕਦੇ ਟੁੱਟੇ ਨਾ। ਤੇ ਇਸ ਨੂੰ ਇੱਕ ਦੁਨੀਆ ਦੀ ਅਟਰੈਕਸ਼ਨ ਹੋਣ ਵਾਸਤੇ ਬਣਾਇਆ, ਜਿਹਦੀ ਉਚਾਈ 300 ਮੀਟਰ, ਧਰਤੀ ਤੋਂ 300 ਮੀਟਰ ਹੈ। ਇਸ ਤੋਂ ਬਾਅਦ 30 ਮੀਟਰ ਉੱਤੇ ਹੋਰ ਚੁੱਕਿਆ ਗਿਆ, ਜਿਹਦੇ ਵਿੱਚ ਐਂਟੀਨਾ ਲਾਇਆ ਗਿਆ, ਇੱਕ ਲਾਈਟ ਲਾਈ ਗਈ, ਜੋ ਲਾਈਟ 80 ਕਿਲੋਮੀਟਰ ਤੱਕ ਜਾਂਦੀ ਹੈ, 360 ਡਿਗਰੀ ਘੁੰਮਦੀ ਹੈ ਐਫਲ ਟਾਵਰ ਦੀ। ਤੇ ਉਸ ਤੋਂ ਬਾਅਦ ਐਂਟੀਨਾ ਜਿਹੜਾ ਹੈ ਉੱਪਰ ਲੱਗਾ ਹੈ, ਫਿਰ ਉੱਪਰ ਲੈਬੋਰਟਰੀ ਦੀਆਂ, ਮੌਸਮ ਵਿਭਾਗ ਦੀਆਂ, ਹਰ ਇੱਕ ਚੀਜ਼ ਦੇ ਸੌਂਦ ਲੱਗੇ ਨੇ। ਇੱਕ ਹੋਰ ਜ਼ਰੂਰੀ ਗੱਲ, ਅੱਜ ਤਾਂ ਆਪਾਂ ਐਫਲ ਟਾਵਰ ਜਾਂਦੇ ਹਾਂ, ਸਾਨੂੰ ਇੰਨਾ ਚਲੋ ਜਿੰਨੀ ਪਤਾ ਹੈ, ਪਰ ਇੱਕ ਗੱਲ ਹੋਰ ਜ਼ਰੂਰੀ, ਜਦੋਂ ਐਫਲ ਟਾਵਰ ਬਣਾਇਆ ਗਿਆ ਸੀ, ਉਹ ਸਿਰਫ 20 ਸਾਲ ਵਾਸਤੇ ਬਣਾਇਆ ਗਿਆ ਸੀ, 20 ਸਾਲ ਵਾਸਤੇ। ਉਹ ਗੁਸਤਾਵ ਐਫਲ ਨੂੰ ਪਤਾ ਸੀ, ਇਸ ਕਰਕੇ ਉਹਨੇ ਹੋਰ ਸਕੀਮ ਲਾਈ, ਕਿਉਂਕਿ ਸਾਇੰਟਿਸਟ ਸੀ। ਉਹਨੇ ਕੀ ਕੀਤਾ, ਉਹਨੇ ਉੱਪਰ ਰੇਡੀਓ ਵਾਸਤੇ ਐਂਟੀਨਾ ਲਾ ਤਾ, ਫਿਰ ਆਰਮੀ ਵਾਸਤੇ ਜਿਹੜੇ ਵੋਕੀ ਟੋਕੀ ਵਾਸਤੇ ਉਹ ਐਂਟੀਨੇ ਲਾ ਤੇ, ਜਿਹਦੇ ਨਾਲ ਇਹਦੀ ਹੋਰ ਮੰਗ ਹੋ ਗਈ। ਫਿਰ ਇਸ ਤੋਂ ਬਾਅਦ ਟੀਵੀ ਇਹ ਤੋਂ ਚੱਲਣ ਲੱਗ ਪਏ, ਟੀਵੀ ਦਾ ਐਂਟੀਨਾ ਲਾ ਤਾ। ਅੱਜ ਵੀ ਐਫਲ ਟਾਵਰ ਦੇ ਰਾਹੀਂ 30 ਟੀਵੀ ਦੇ ਚੈਨਲ ਤੇ 32 ਰੇਡੀਓ ਚੈਨਲ ਚੱਲਦੇ ਨੇ। ਤੇ ਇਹ ਵੀ ਜਾਣਕਾਰੀ ਸਾਨੂੰ ਹੋਣੀ ਜੀ ਨਾਲ ਨਾਲ ਜ਼ਰੂਰੀ ਹੈ। ਤੇ ਕਿਹਨੂੰ ਪਤਾ ਸੀ ਕਿ ਇਹ ਟਾਵਰ 20 ਸਾਲ ਵਾਸਤੇ ਬਣਿਆ ਤੇ ਹੁਣ ਇਹ ਸਦੀਆਂ ਸਦੀਆਂ ਤੱਕ ਇੱਦਾਂ ਹੀ ਰਹਿਣਾ ਤੇ ਅਸੀਂ ਦੇਖਦੇ ਰਹਿਣਾ ਇਹਨੂੰ। ਮੈਂ ਉੱਪਰ ਨਹੀਂ ਜਾਵਾਂਗਾ ਕਿਉਂਕਿ ਮੈਂ ਉੱਪਰ ਘੱਟੋ ਘੱਟ ਪੰਜ ਛੇ ਵਾਰੀ ਉੱਪਰ ਹੋਇਆ, ਇਕੱਲਾ ਹੀ ਹਾਂ ਤਾਂ ਕਰਕੇ। ਜੇ ਨਾਲ ਕੋਈ ਹੁੰਦਾ, ਯਾਰ ਦੋਸਤ ਜਾਂ ਕੋਈ ਫੈਮਿਲੀ ਮੈਂਬਰ ਹੁੰਦਾ, ਤਾਂ ਫਿਰ ਮੈਂ ਉੱਪਰ ਜ਼ਰੂਰ ਜਾਂਦਾ।
ਜਿਹੜੀ ਦੇਖ ਰਹੇ ਹੋ ਉੱਪਰ ਜਾ ਰਹੀ ਹੁਣ। ਇਹ ਪਹਿਲਾਂ ਉੱਪਰ ਜਾਏਗੀ, ਪਹਿਲੀ ਤੇ ਰੁਕੇਗੀ, ਦੂਜੀ ਤੇ ਰੁਕੇਗੀ, ਤੀਜੀ ਤੇ ਜਾਏਗੀ, ਦੂਜੀ ਤੱਕ ਜਾਏਗੀ, ਤੀਜੀ ਤੇ ਫਿਰ ਉੱਥੋਂ ਹੋਰ ਜਾਂਦੀਆਂ ਨੇ। ਇਹ ਦੂਜੀ ਇਤਾਜ ਤੱਕ ਜਾਂਦੀ, ਦੂਜੀ ਮੰਜ਼ਿਲ ਤੱਕ ਜਾਂਦੀ ਹੈ ਤੇ ਤੀਜੀ ਤੋਂ ਅੱਗੇ ਫਿਰ ਹੋਰ ਲਿਫਟਾਂ ਜਾਂਦੀਆਂ ਨੇ। ਤੇ ਪਹਿਲਾਂ ਤੇ ਸਾਈਡਾਂ 'ਤੇ ਐਫਲ ਟਾਵਰ ਖੁੱਲ੍ਹਾ ਹੁੰਦਾ ਸੀ, ਇਹਨਾਂ ਨੇ ਹੁਣ ਸ਼ੀਸ਼ੇ ਨਾਲ ਬੰਦ ਕਰ ਛੱਡਿਆ ਸਿਕਿਉਰਿਟੀ ਪਰਪਸ ਵਾਸਤੇ, ਕਿਉਂਕਿ ਹੁਣ ਸਾਰੇ ਪਾਸੇ ਸ਼ੀਸ਼ੇ ਨਾਲ ਬੰਦ ਹੈ ਤੇ ਸਿਕਿਉਰਿਟੀ ਕਰਵਾ ਕੇ ਫਿਰ ਅੰਦਰ ਜਾਣਾ ਪੈਂਦਾ। ਜਿੱਦਾਂ ਮੈਂ ਵੀ ਸਿਕਿਉਰਿਟੀ ਕਰਵਾ ਕੇ, ਬੈਗ ਚੈੱਕ ਕਰਾ ਕੇ ਤੇ ਜੇਬਾਂ ਸਭ ਕੁਝ ਕੱਢ ਕੇ ਚੈੱਕ ਕਰਾ ਕੇ ਫਿਰ ਅੰਦਰ ਜਾਣਾ ਪੈਂਦਾ। ਹੁਣ ਮੈਂ ਇੱਥੋਂ ਬਾਹਰ ਜਾ ਰਿਹਾ ਹਾਂ। ਆਹ ਦੇਖੋ, ਬਾਹਰ ਮਿੰਨਤਾਂ ਕਰਦੇ ਹੋਏ ਚੋਬਰ ਸਮਾਨ ਵੇਚ ਰਹੇ ਨੇ ਟਾਵਰ ਤੇ, ਕੁਛ ਭਰਾ ਇੱਥੇ ਛਤਰੀਆਂ ਵੀ ਵੇਚ ਰਹੇ ਨੇ। ਇਹ ਮੈਂ ਹੁਣ ਦੂਜੇ ਪਾਸੇ ਹਾਂ, ਜਿੱਥੋਂ ਟ੍ਰੇਨ ਸੀ ਵੀ ਜਾਂਦੀ ਹੈ, ਤੇ ਉੱਧਰੋਂ ਹੁਣ ਮੈਂ ਆਪ ਜੀ ਨੂੰ ਟਾਵਰ ਦਿਖਾ ਰਿਹਾ। ਇੱਥੋਂ ਹੀ ਖੜ੍ਹੇ ਹੋ ਕੇ ਫੋਟੋ ਬਹੁਤ ਸੋਹਣੀ ਆਉਂਦੀ ਜੇ ਫੋਟੋ ਇੱਥੋਂ ਖਿੱਚੀਏ। ਨਾਲ ਹੀ ਰੈਸਟੋਰੈਂਟ ਹਨ ਇਸ ਗਲੀ ਵਿੱਚ। ਤੇ ਆਹ ਹੁਣ ਮੈਂ ਦੂਜੇ ਪਾਸੇ ਟਾਵਰ ਵਾਲੇ ਸਾਈਡ, ਪਾਰਕ ਵਾਲੀ ਸਾਈਡ ਆ ਗਿਆ ਹਾਂ ਤੇ ਉੱਧਰੋਂ ਵੀ ਤੁਹਾਨੂੰ ਟਾਵਰ ਦਿਖਾ ਦੇਣਾ। ਬਾਰਿਸ਼ ਬਹੁਤ ਤੇਜ਼ ਹੈ ਤੇ ਥੱਲੇ ਵੀ ਮਿੱਟੀ ਹੈ ਤੇ ਮਿੱਟੀ ਨਾਲ ਮੇਰੇ ਬੂਟ ਬਾਟ ਸਭ ਕੁਛ ਹੀ ਲਿਬੜ ਗਿਆ। ਤੇ ਮੈਂ ਕਿਹਾ ਚਲੋ ਤੁਹਾਨੂੰ ਟਾਵਰ ਜ਼ਰੂਰ ਦਿਖਾ ਕੇ ਸਾਈਡਾਂ ਤੋਂ ਤੇ ਫਿਰ ਮੈਂ ਜਾਵਾਂਗਾ ਘਰ। ਤੇ ਟਾਵਰ ਦੇ ਲਾਗੇ ਹੀ ਇੱਕ ਛੋਟੀ ਜਿਹੀ ਮਾਰਕੀਟ ਲੱਗੀ ਹੈ, ਜਿਹਨੂੰ ਮਾਰਸ਼ੇ ਨੋਇਲ ਵੀ ਕਹਿ ਦਿੰਦੇ ਹਨ। ਤੇ ਆਹ ਦੇਖੋ, ਇਹ ਹੈ ਉਹ ਹੋਟਲ, ਹੋਟਲ ਹਿਲਟਨ। ਤੇ ਨਾਂ ਇਹਦਾ ਬਦਲ ਦਿੱਤਾ ਗਿਆ ਹੈ, ਪੁਲਮਾਨ ਰੱਖਤਾ ਹੁਣ। ਪਰ ਉਹਦੇ ਉਹ ਸਭ ਨਾਲੋਂ ਉੱਪਰ ਬਹਿ ਕੇ ਸ਼ਾਹਰੁਖ ਖਾਨ ਦੀ ਫਿਲਮ ਬਣੀ ਸੀ ਡੌਨ। ਤੇ ਨਾਲ ਹੀ ਜਾਪਾਨੀਆਂ ਦਾ ਇੱਕ ਕਲਚਰ ਹਾਊਸ ਹੈ, ਜਿਹਨੂੰ ਮੇਜ਼ੋਂ ਦੇ ਕਲਚਰ ਕਹਿੰਦੇ, ਜਿੱਥੇ ਸਾਰਾ ਸਮਾਨ, ਕਲਚਰਲ ਸਮਾਨ ਮਿਲ ਜਾਂਦਾ ਹੈ। ਤੇ ਇਹ ਸਾਹਮਣੇ ਪੁਲ ਜਿਹੜਾ ਹੈ, ਇਹ ਮੈਟਰੋ ਲਾਈਨ 6 ਨੰਬਰ 6, ਜਿਹੜੀ ਕਿ ਐਫਲ ਟਾਵਰ ਤੇ ਆਉਂਦੀ ਹੈ।
ਤੇ ਨਾਲ ਹੀ ਆਸਟ੍ਰੇਲੀਆ ਦੀ ਐਮਬੈਸੀ ਹੈ। ਜਦੋਂ ਆਪਾਂ ਟਾਵਰ ਦੇ ਨਾਲ ਸਾਹਮਣੇ ਜਾਂਦੇ ਹਾਂ ਤਾਂ ਨਾਲ ਹੀ ਐਮਬੈਸੀ ਹੈ। ਤੇ ਇਹ ਹੈ ਉਹ ਪੁਲ ਜਿੱਥੇ ਜ਼ਿਆਦਾਤਰ ਫਿਲਮਾਂ ਬਣੀਆਂ ਨੇ, ਹਿੰਦੀ ਫਿਲਮਾਂ ਇਹੀ ਪੁਲ ਦੇ ਥੱਲੇ ਹੀ ਬਣਦੀਆਂ ਨੇ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਜ਼ਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਤੋਂ ਅੱਗੇ ਮੇਰੀਆਂ ਵੀਡੀਓ ਆਉਂਦੀਆਂ ਰਹਿਣ। ਤੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, thank you, ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ, ਲਾਈਕ ਕੀਤਾ ਤੇ ਕਮੈਂਟ ਕੀਤੇ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਰੱਬ ਰਾਖਾ।